ਤਿੰਨ ਨੰਬਰ ਆ ਗਿਆ ਆ, ਦੋਨਾਂ ਨਾਨਕੇ ਸਾਵਾਂ ਇੱਥੇ ਆ ਗਿਆ।
ਆ ਲਓ ਬਾਈ ਜੀ, ਦਿਖਾ ਰਹੇ ਆ ਤੁਹਾਨੂੰ, ਹੜ੍ਹਾਂ 'ਚ ਪਹੁੰਚੇ ਹਾਂ ਅਸੀਂ ਵੀ ਫਾਜ਼ਿਲਕਾ। ਫਾਜ਼ਿਲਕਾ ਦੇ ਵਿੱਚ ਬਾਰਾਂ ਤੇਰਾਂ ਪਿੰਡ ਜਿਹੜੇ ਹੜ੍ਹ ਦੀ ਲਪੇਟ ਵਿੱਚ ਆਏ।
ਪਿੰਡ ਹੈਗੇ ਨੇ।
ਕਿੰਨੇ? ਗਿਆਰਾਂ ਪਿੰਡ?
ਗਿਆਰਾਂ ਗਿਆਰਾਂ।
ਕਿਹੜੇ ਕਿਹੜੇ ਪਿੰਡ ਹੈ?
ਤਿੰਨ ਨੰਬਰ ਤੇ ਦੋਨਾਂ ਨਾਨਕਾ
ਦੋ ਦੋਨਾਂ ਨਾਨਕਾ।
ਹਾਂ, ਦੋਨਾਂ ਨਾਨਕਾ ਆ ਗਿਆ।
ਹਾਂ।
ਆ ਗਈ ਜੀ ਆਪਣੀ ਰਾਮ ਸਿੰਘ ਵਾਲੀ ਭੈਣੀ, ਢੋਲਾ ਭੈਣੀ ਆ ਗਈ।
ਢੋਲਾ ਬਹਿਣੀ।
ਢੋਲਾ ਭੈਣੀ, ਝੰਗੜ ਭੈਣੀ।
ਸੰਗੜ ਬਹਿਣੀ।
ਝੰਗੜ ਭੈਣੀ ਤਗਾ ਆ ਗਏ ਤੇ ਜੇ ਰੇਤੇ ਵਾਲੀ ਭੈਣੀ, ਰੇਤੇ ਤੋਂ ਗੁਲਾਬਾ ਆ ਗਿਆ।
ਹਾਂਜੀ।
ਗੁਲਾਬੇ ਤੇ ਇੱਕ ਨੰਬਰ ਆ ਗਿਆ।
ਅੱਛਾ ਜੀ।
ਹਾਂ, ਤਿੰਨ ਨੰਬਰ ਤਾਂ ਪਹਿਲੇ ਗਏ ਨੇ।
ਠੀਕ ਹੈ।
ਗਿਆਰਾਂ ਪਿੰਡ ਬਣਦੇ ਨੇ।
ਗਿਆਰਾਂ ਪਿੰਡ ਬਣਦੇ ਆ।
ਗਿਆਰਾਂ ਪਿੰਡ ਬਣਦੇ ਨੇ।
ਇੱਥੋਂ ਪਾਕਿਸਤਾਨ ਨੇੜੇ ਹੀ ਹੈ ਇਹਦੇ?
ਪਾਕਿਸਤਾਨ ਨੇੜੇ ਆ ਗਿਆ ਆ, ਤਿੰਨ ਨੰਬਰ ਤੇ ਪਰ ਤਾਰ ਮੁੱਢੇ ਆ ਗਈ।
ਆਹ ਜਿਹੜੀ ਤਾਰ ਉਹ ਦਿਖ ਲਈ ਆ?
ਨਹੀਂ, ਇੱਥੋਂ ਨਹੀਂ ਦਿਖਦੀ, ਇੱਥੋਂ ਨਹੀਂ ਦਿਖਦੀ।
ਮਤਲਬ ਕਿਲੋ ਡੇਢ ਕਿਲੋਮੀਟਰ ਹੋਊ।
ਇੱਥੋਂ ਹੈਗਾ ਤਿੰਨ ਚਾਰ ਕਿਲੋਮੀਟਰ ਹੋਣਾ ਘੱਟੋ ਘੱਟ।
ਇੱਥੋਂ?
ਪੰਜ ਕਿਲੋਮੀਟਰ ਹੈ।
ਇੱਧਰ ਨਾਲ ਆ ਜਿਹੜਾ ਪਿੰਡ ਹੈ, ਇੱਧਰ ਕਿਹੜਾ ਪਿੰਡ ਆ? ਆ ਇੱਧਰ ਨਾਲ।
ਆ ਕਾਮੜ ਆ ਗਿਆ।
ਕਾਵਾਂ ਵਾਲੀ।
ਹਾਂ, ਆਹ ਤਾਂ ਤਰ੍ਹਾਂ ਹੀ ਢਾਣੀ ਹੈਗੀ ਹੈ।
ਅੱਛਾ, ਆ ਢਾਣੀ ਹੈ।
ਆਹ ਢਾਣੀ ਹੈ।
ਠੀਕ। ਲੈ ਸਾਰੇ ਆਪਣੇ ਕਿਸ਼ਤੀਆਂ ਵਾਲੇ, ਬੋਟਾਂ ਵਾਲੇ ਪਹੁੰਚ ਗਏ ਬੋਟ ਲੈ ਕੇ, ਐਨ ਡੀ ਆਰ ਐਫ। ਤੇ ਉਧਰੋਂ ਬਾਬਾ ਜੀ ਆਪਣੇ ਮਾਹੀ ਨੰਗਲ ਵਾਲੇ ਭੀਮਦਾਸ ਜੀ, ਉਹ ਤਾਂ ਵੀ ਤਿੰਨ ਚਾਰ ਦਿਨਾਂ ਤੋਂ ਪਹੁੰਚੇ ਨੇ। ਤੇ ਨਾਲ ਸੰਗਤ ਹੈ, ਸੇਵਾਦਾਰ ਬਲਜੀਤ ਤੇ ਗੋਰਾ। ਤੇ ਇੱਧਰ ਭਰਾ ਮੇਰੇ ਹੁਣੇ ਆਏ ਕਿਸ਼ਤੀਆਂ ਲੈ ਕੇ, ਬੋਟ ਲੈ ਕੇ, ਤੇ
ਅਰੇ ਜੇ ਲੈ ਲੈ।
ਤੇ ਉਤਾਰ ਰਹੇ ਨੀਚੇ, ਇੱਕ ਨੀਚੇ ਉਤਾਰਤੀ ਤੇ ਇੱਧਰਲੀ ਸਾਈਡ ਤੇ ਦੋ ਇਹ ਉਤਾਰਨੀਆਂ। ਇੱਧਰ ਪੁਲ ਬਣਿਆ ਹੋਇਆ ਡਰੇਨ ਦੇ ਵਿੱਚ। ਤੇ ਇੱਧਰੋਂ ਆ ਬਲਜੀਤ, ਆ ਕਿੰਨੇ ਕੁ ਦਿਨ ਹੋ ਗਏ ਤੋਂ ਬਾਈ ਤੁਹਾਨੂੰ ਇੱਥੇ ਸੇਵਾ ਤੇ?
ਸਾਨੂੰ ਪੰਜ ਦਿਨ ਹੋ ਗਏ।
ਪੰਜ ਦਿਨ ਹੋ ਗਏ। ਤੇ ਬਾਬਾ ਜੀ ਆਪਣੇ ਨਾਲ ਹੀ ਆਏ ਸੀ?
ਹਾਂਜੀ।
ਤੇ ਇੱਥੇ ਨਾ ਵੀ ਇੱਕ ਤਾਂ ਹੁੰਦਾ ਨਾ ਵੀ ਰਾਸ਼ਨ ਦੇ ਕੇ ਵਾਪਸ ਮੁੜਨਾ, ਇੱਕ ਹੁੰਦਾ ਨਾ ਵੀ ਇਹ ਲੰਗਰ ਤਿਆਰ ਕਰਨੇ, ਪਹਿਲਾਂ ਲੰਗਰ ਤਿਆਰ ਕਰਕੇ। ਤੇ ਬਾਬਾ ਭੀਮ ਦਾਸ ਜੀ, ਬਾਬਾ ਜਮਨਾ ਦਾਸ ਜੀ ਦੁੰਨੇ ਵਾਲਾ ਤੋਂ ਤੇ ਬਾਬਾ ਗਿਆਨ ਦਾਸ ਜੀ ਜੱਜਲ ਵਾਲੇ, ਇਹ ਸਾਰੇ ਇੱਥੇ ਨਾ ਲੰਗਰ ਤਿਆਰ ਕਰਵਾ ਕੇ ਫਿਰ ਇਹ ਕਿਸ਼ਤੀਆਂ ਰਾਹੀਂ ਭੇਜਦੇ ਨੇ। ਤੇ ਇੱਧਰ ਬਾਈ ਗੋਰਾ ਵੀ ਸੇਵਾਦਾਰ ਨਾਲ ਹੀ ਹੁੰਦਾ ਬਾਬਿਆਂ ਦੇ। ਤੇ ਆ ਭਰਾ ਸਾਰੇ ਮਾਈ ਨੰਗਲ ਵਾਲੇ, ਇਹ ਸੇਵਾ ਤੇ ਪੰਜ ਦਿਨ ਹੋ ਗਏ ਇੱਥੇ ਆਇਆਂ ਨੂੰ, ਤੇ ਹਜੇ ਕਈ ਦਿਨ ਚੱਲੂਗੀ ਸੇਵਾ।
ਚਲੋ ਜੀ, ਟੱਪੀ ਜਾਂਦੇ ਆ।
ਬਾਬਾ ਭੀਮ ਦਾਸ ਜੀ ਆ ਮਾਹੀ ਨੰਗਲ ਵਾਲੇ।
ਇਹ ਆ ਮਾਹੀ ਨੰਗਲ ਵਾਲੇ ਬਾਬਾ ਜੀ ਭੀਮ ਦਾਸ ਜੀ, ਤੇ ਸੰਗਤ ਨਾਲ ਆਈ ਹੈ ਸਾਰੀ। ਚਾਰ ਪੰਜ ਟਰਾਲੀਆਂ ਦੇ ਵਿੱਚ ਸਾਰਾ ਰਾਸ਼ਨ ਲੈ ਕੇ ਆਏ ਨੇ, ਸਬਜ਼ੀ ਵਗੈਰਾ, ਦਾਣਾ, ਮੰਨ ਲਓ ਕੁੱਲ ਚੀਜ਼ ਆ, ਮੰਨ ਲਓ ਜਿੰਨਾ ਰਾਸ਼ਨ ਸੀਗਾ ਪਿੰਡ ਦੇ ਵਿੱਚੋਂ ਇਕੱਠਾ ਕਰਕੇ ਤੇ ਰਾਸ਼ਨ ਦਾ ਸਾਰਾ ਆਇਆ ਹੋਇਆ। ਤੇ ਮਹਾਰਾਜ ਦੀ ਸੰਗਤ ਨਾਲ ਹੁਣ ਉੱਥੇ ਲੰਗਰ ਚੱਲ ਰਹੇ ਨੇ। ਮੰਨ ਲਓ ਇੱਕ ਤਾਂ ਵੀ ਗੱਡੀਆਂ ਨੇ ਆਉਣਾ, ਟਰਾਲੀਆਂ ਨੇ ਆਉਣਾ, ਵਰਤਾ ਕੇ ਲੰਗਰ ਰਾਸ਼ਨ ਚਲੇ ਜਾਣਾ। ਇੱਥੇ ਲੰਗਰ ਲੰਮਾ ਸਮਾਂ ਚੱਲੇਗਾ। ਤੇ ਕਿੰਨੇ ਕੁ ਦਿਨ ਚੱਲੇਗਾ ਬਾਈ?
ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਚੱਲ।
ਪੰਦਰਾਂ ਦਿਨ ਚੱਲੂਗਾ। ਵੀ ਉੱਥੋਂ ਆਪਣਾ ਖਾਣਾ ਤਿਆਰ ਕਰਕੇ ਕਿਸ਼ਤੀਆਂ ਰਾਹੀਂ ਭੇਜਣਾ ਪਿੰਡਾਂ 'ਚ।
ਵੋਟਾਂ ਰਾਹੀਂ ਪਿੰਡਾਂ 'ਚ ਭੇਜਦੇ, ਆਪ ਸਪਲਾਈ ਕਰਕੇ ਆਉਣੇ ਆ।
ਮੰਨ ਲਓ ਜਿਹੜੇ ਪਿੰਡਾਂ 'ਚ ਨਹੀਂ ਜਾਂਦਾ, ਵੀ ਇੱਕ ਤਾਂ ਪਿੰਡਾਂ 'ਚ ਇਹੋ ਜਿਹੇ ਹੁੰਦੇ ਵੀ ਸਾਰੇ ਕਿਤੇ ਆਪਾਂ ਜਦੋਂ ਜਾਂਦੇ ਆ ਉੱਥੇ ਹੀ ਵਰਤਾ ਕੇ ਮੁੜ ਆਉਣੇ ਆ।
ਨਹੀਂ ਨਹੀਂ ਨਹੀਂ, ਇਕੱਲੇ ਇਕੱਲੇ ਪਿੰਡ 'ਚ
ਇਹ ਸਾਰੀ ਢਾਣੀਆਂ, ਕੋਈ ਘਰ ਨਹੀਂ ਛੱਡਣਾ।
ਕੋਈ ਘਰ ਨਹੀਂ ਛੱਡਦੇ। ਪੂਰਾ ਹਰ ਇੱਕ ਨੂੰ ਪੁੱਛ ਕੇ ਭਾਈ ਜਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਉਹ ਚੀਜ਼ ਲਓ।
ਠੀਕ ਹੈ ਜੀ,
ਜੇ ਕੋਈ ਬੰਦਾ ਕਹਿੰਦਾ ਆਹ ਚੀਜ਼ ਦੀ ਲੋੜ ਆ, ਮੁੜ ਕੇ ਉਹਨੂੰ ਦੁਬਾਰੇ ਜਾ ਕੇ ਪਹੁੰਚਦੀ ਵੀ ਕਰਕੇ ਆਉਣੇ ਆ।
ਠੀਕ ਹੈ।
ਵੋਟਾਂ ਵਾਲੇ ਸਾਰੀ ਮੇਰੀ ਪੂਰੀ ਮਦਦ ਕਰੀ ਜਾਂਦੇ ਆ।
ਮੰਨ ਲਓ ਇੱਥੇ ਪਾਣੀ ਹੁਣ ਆਪਣਾ ਵਧੀ ਜਾਂਦਾ ਨਾ,
ਜਿਹੜਾ ਤੂੰ ਜਿਹੜਾ ਚੌਥੇ ਆਏ ਸੀ, ਚੌਥੇ ਪੁਲ ਤੇ ਪਾਣੀ ਥੱਲੋਂ ਦੀ ਜਾਂਦਾ ਸੀ, ਅੱਜ ਉੱਪਰ ਦੀ ਆ ਪਾਣੀ।
ਇਹ ਨੀਚੇ ਦੀ ਜਾਂਦਾ ਇਹਦੇ, ਅੱਜ ਤੋੜਦਾ ਜਾਂਦਾ ਪਾਣੀ।
ਹੈਂ, ਹਾਂ, ਅੱਜ ਤਾਂ ਪਾਣੀ ਉੱਪਰ ਦੀ ਆ ਪੂਰਾ।
ਹਾਂ, ਉੱਪਰ ਦੀ ਹੋ ਜਾਂਦਾ। ਹਾਂ ਜੀ, ਵਹਾਅ ਵੀ ਜ਼ਿਆਦਾ ਵੱਧ ਗਿਆ ਨਾ।
ਹਾਂਜੀ ਹਾਂਜੀ।
ਬਾਕੀ ਟਰਾਂਸਫਾਰਮ ਸੀਗੇ ਜਿਹੜੇ ਦਿਖਦੇ ਨਹੀਂ ਹੈਗੇ, ਨਾਲ ਹੀ ਟਰਾਂਸਫਾਰਮ ਦੇ ਲੱਗ ਗਿਆ ਪਾਣੀ।
ਬਾਕੀ ਇੱਥੇ ਲੋਕਾਂ ਦਾ ਸਹਿਯੋਗ ਬਹੁਤ ਆ ਬਾਈ ਆਪਣੇ ਨਾਲ ਬਹੁਤ।
ਅੱਛਾ ਜੀ,
ਹਰ ਇੱਕ ਬੰਦਾ ਜਾ ਕੇ ਨਾਲ ਸਰਪੰਚ ਵਗੈਰਾ ਜਿੰਨੇ ਮੌਜੂਦਾ ਵਗੈਰਾ ਆਪ ਵੀ ਨਾਲ ਜਾ ਕੇ ਦੱਸ ਕੇ ਉਹਦੇ ਵਿੱਚ ਇੱਥੇ ਲੋੜਵੰਦ ਬੰਦਿਆਂ ਨੂੰ ਚੀਜ਼ਾਂ ਦੇ ਕੇ, ਜਿਹੜੇ ਵੀ ਕੋਈ ਮੱਛਰ ਵਾਲੀਆਂ ਮੱਛਰਦਾਨੀਆਂ, ਹੋਰ ਕੋਈ ਵੀ ਚੀਜ਼ ਦੀ ਲੋੜ ਆ, ਅਸੀਂ ਉਹ ਹਰ ਇੱਕ ਚੀਜ਼ ਦੇ ਕੇ ਆਉਂਦੇ, ਪਾਣੀ, ਆਟਾ, ਸੁੱਕਾ ਰਾਸ਼ਨ ਕੋਈ ਵੀ ਹੈ, ਦਾਲ ਰੋਟੀ ਇੱਧਰੋਂ ਬਣ ਕੇ ਜਾਂਦੀ ਜਿੰਨੀ, ਕਿਉਂਕਿ ਉੱਥੇ ਗੈਸਾਂ ਦੀ ਹੁਣ ਚੁੱਲ੍ਹਿਆਂ ਦੀ ਪ੍ਰੋਬਲਮ ਆਈ ਖੜੀ ਪਾਣੀ ਦੇ ਕਾਰਨ ਜ਼ਿਆਦਾ।
ਠੀਕ ਹੈ। ਹਾਂ, ਠੀਕ ਠੀਕ ਹੈ। ਹਾਂ, ਤੇ ਚੱਕਰ ਬਾਕੀ ਤਾਂ ਦਾਲ ਰੋਟੀ ਦੀ ਹੁੰਦਾ।
ਹਾਂ, ਉਹ
ਬਾਕੀ ਜਿਵੇਂ ਕਹਿੰਦਾ ਸਾਧੂ ਸੰਗਤਾਂ ਦੀ ਕਿਰਪਾ ਹੁੰਦੀ ਹੈ, ਜਿਵੇਂ ਆਪਾਂ ਨਾ ਹੁਣ ਵੀ ਸਾਧੂ ਸੰਗਤ ਸਾਰੇ ਪਹੁੰਚ ਗਏ, ਬਾਬਾ ਜੀ ਦੁੰਨਿਆਂ ਵਾਲੇ ਜਮਨਾ ਦਾਸ ਜੀ ਤੇ ਬਾਬਾ ਗਿਆਨ ਦਾਸ ਜੀ ਜੱਜਲ ਵਾਲੇ ਤੇ ਬਾਬਾ ਭੀਮ ਦਾਸ ਜੀ ਮਾਹੀ ਨੰਗਲ ਵਾਲੇ, ਸਾਰੇ ਸਾਧੂ ਸੰਤ ਪਹੁੰਚੇ ਨੇ ਇੱਥੇ ਤੇ ਆਪਣੀ ਸੰਗਤ ਵੀ ਨਾਲ ਪਹੁੰਚੀ ਹੈ, ਸੇਵਾ ਚੱਲ ਰਹੀ ਹੈ ਤੇ ਬਹੁਤ ਵਧੀਆ ਗੱਲ ਹੈਗੀ।
ਭੀਮ ਪੂਰੀ ਬਾਈ ਪਾਸੇ ਪਿੰਡਾਂ ਤੋਂ ਸੰਯੋਗ ਬਹੁਤ ਆਈ ਜਾਂਦਾ ਆਪਣੇ ਆਪਣੇ
ਹਾਂ ਜੀ, ਹਾਂਜੀ, ਹਾਂ। ਜਿਵੇਂ ਹੋਰ ਪਿੰਡ ਵੀ ਆਏ ਆ, ਜਿਵੇਂ ਮਾਹੂਆਣਾ ਪਿੰਡ ਆਪਣੇ ਉੱਥੇ ਆ ਗਿਆ ਤੇ ਹੋਰ ਪਿੰਡ ਬਹੁਤ ਆਈ ਜਾਂਦੇ ਨੇ।
ਹਾਂਜੀ ਹਾਂਜੀ, ਬਹੁਤ ਆਈ ਜਾਂਦੇ ਬਾਈ।
ਹਾਂ,
ਆਪਣੇ ਕੋਲ ਰਾਤ ਆਏ ਸੀਗੇ ਆਹੋ
ਜੱਜਲ।
ਜੱਜਲ ਪੂਰਾ ਰਾਸ਼ਨ ਲਾ ਕੇ ਆਏ ਸੀ।
ਹੋਰ ਕਿਹੜਾ ਪਿੰਡ ਸੀ?
ਕੋਟ ਲੱਲੂ ਬਈ। ਮਾ ਹਾਂ ਮਾ ਹਾਂ ਮਾਨਸਾ ਕੋਲੇ।
ਕੋਟ ਲੱਲੂ, ਮਾਨਸਾ ਕੋਲੇ।
ਮੁੰਡੇ ਸਾਡੇ ਨਾਲ ਪੂਰੀ ਮਦਦ ਕਰਾ ਕੇ ਆਏ, ਰਾਸ਼ਨ ਵੰਡਾ ਕੇ ਵੀ ਗਏ ਆ, ਪਾਣੀ ਧਾਣੀ ਜੋ ਵੀ ਸੀਗਾ ਸਾਡੇ ਨਾਲ ਰਾਸ਼ਨ ਤਿਆਰ ਵੀ ਕਰਾ ਕੇ ਗਏ ਵਿਚਾਰੇ, ਰਾਤ ਚਲੇ ਗਏ ਉਹ।
ਠੀਕ ਹੈ, ਠੀਕ ਠੀਕ ਹੈ,
ਹੋਰ ਵੀ ਗੁਰ ਭਾਈ ਆਪਣੇ ਬਹੁਤ ਬਾਬਿਆਂ ਦੇ ਆਈ ਜਾਂਦੇ ਨਾਲ ਸਹਿਯੋਗ ਦੇਣ ਬਾਬਿਆਂ ਨੂੰ।
ਠੀਕ ਹੈ, ਠੀਕ ਹੈ ਜੀ।
ਸਾਧੂ ਸਮਾਜ ਪੂਰਾ ਹੀ ਨਾਲ ਬਾਬਿਆਂ ਦਾ ਸਾਥ ਪਾਈ ਜਾਂਦਾ।
ਹਾਂ ਜੀ, ਠੀਕ।
ਲੈ ਬਾਈ, ਸੰਗਤਾਂ ਵੀ ਬਾਬਿਆਂ ਦੇ ਨਾਲ ਆਉਂਦੀਆਂ, ਬਾਬੇ ਵੀ ਐਂ ਨਹੀਂ ਵੀ ਇਹਨੇ ਕੁਛ ਕਰਨਾ, ਵੀ ਸੇਵਾ ਆਪ ਵੀ ਕਰਦੇ ਰਹਿੰਦੇ ਨੇ, ਐਂ ਨਹੀਂ ਵੀ ਰੁਕ ਜਾਣਗੇ, ਇਹ ਵੀ ਲੱਗੇ ਹੀ ਰਹਿੰਦੇ ਨੇ। ਸਵੇਰੇ ਉੱਠ ਕੇ ਨਾ ਅਸੀਂ ਦੇਖ ਰਹੇ ਸੀ, ਚਾਰ ਵਜੇ ਦੇ ਉੱਠੇ ਨੇ, ਚਾਰ ਵਜੇ ਆਪ ਵੀ ਸੇਵਾ ਕਰ ਰਹੇ ਸੀ। ਇੱਕ ਤਾਂ ਹੁੰਦਾ ਬਾਬਿਆਂ ਦਾ ਵੀ ਆਪਾਂ ਸੰਗਤਾਂ ਨਹੀਂ ਸੇਵਾ ਕਰਨੀ ਹੈ, ਤੇ ਸਾਰੇ ਨਾਲ ਲੱਗੇ ਰਹੇ, ਬਾਬਾ ਜੀ ਆਪ ਵੀ ਨਾਲ ਸੀਗੇ ਖੁਦ। ਤੇ ਹੁਣ ਚਾਹ ਵਰਤਾ ਕੇ ਗਏ ਸਾਰਿਆਂ ਨੂੰ, ਜਿੰਨੇ ਵੀ ਆਏ ਨੇ ਇਹ ਕਿਸ਼ਤੀਆਂ ਵਾਲੇ, ਐਨ ਆਰ ਡੀ ਐਫ ਵਾਲੇ ਤੇ ਆਪਣੇ ਮੁਲਾਜ਼ਮ ਜੀ, ਸਾਰਿਆਂ ਨੂੰ ਚਾਹ ਵਰਤਾਈ ਹੈ ਤੇ ਵਧੀਆ ਵੀ ਆਪਾਂ ਖਾਣ ਪੀਣ ਦੇ ਕੇ ਗਏ ਆ ਆਪਣੇ ਪੰਜਾਬ ਪੁਲਿਸ ਭਜਾ ਭਰਾ ਸਾਰੇ, ਤੇ ਵਧੀਆ ਸਾਰਿਆਂ ਦਾ ਸਹਿਯੋਗ ਹੈ। ਜਿਹੜਾ ਪਾਣੀ ਆ ਨਾ, ਬਹੁਤ ਜ਼ਿਆਦਾ ਪਾਣੀ ਦਾ ਵਹਾਅ ਜ਼ਿਆਦਾ ਵੱਧ ਰਿਹਾ ਤੇ ਚੜ੍ਹਾਅ ਵੀ ਬਹੁਤ ਜ਼ਿਆਦਾ ਹੋ ਗਿਆ। ਤੇ ਆਪਣੇ ਤਾਂ ਗੱਲਾਂ ਐਂ ਹੁੰਦੀਆਂ ਨਾ, ਜਦੋਂ ਮੀਂਹ ਆ ਜਾਏ ਥੋੜ੍ਹਾ ਜਿਹਾ, ਮੀਂਹ ਦੇ ਵਿੱਚ ਹੀ ਐਂ ਹੋ ਜਾਂਦਾ ਯਾਰ, ਆਪਣਾ ਰੇਹ ਪਾਈ ਸੀ ਝੋਨੇ ਦੇ ਵਿੱਚ, ਦੂਜੇ ਦੇ ਨਾ ਵਗ ਜੇ, ਤੇ ਇੱਥੇ ਬਹੁਤ ਦੁੱਖ ਹੈ।
ਇੱਧਰਲੇ ਸਾਈਡਾਂ ਤੇ ਪਾਣੀ ਖੜਾ ਝੋਨੇ 'ਚ, ਇੱਧਰਲੇ ਸਾਈਡਾਂ 'ਤੇ ਪਾਣੀ ਖੜਾ ਮੀਂਹ ਦਾ ਕਾਰਨ।
ਇੱਧਰ ਮੀਂਹ ਦੇ ਕਾਰਨ ਹੀ ਖੜਾ ਤਾਂ।
ਹਾਂ, ਬਹੁਤ ਬ- ਬਾਕੀ ਨਾਲੀ ਰਸੀ ਜਾਂਦੀ ਥਾਂ ਥਾਂ ਬਈ ਇਹ।
ਹਾਂ, ਇਹ ਪਾਣੀ ਸੇਮ ਸੇਮ ਵਾਲਾ ਪਾਣੀ ਆ ਨਾ, ਵਿੱਚ ਹੀ ਰਸੀ ਜਾਂਦਾ, ਇਹ ਬਰੇਤੀ ਦੇ ਵਿੱਚ ਸਿਮ ਸਿਮ ਕੇ ਆਈ ਜਾਂਦਾ।
ਹਾਂ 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 ਨਾਲੀ ਤੋਂ।
ਹਾਂ।